ਇਲਾਕਾ ਨਿਵਾਸੀਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਾਬਾ ਗਧੀਆ ਸ਼ਿਵ ਮੰਦਿਰ ਇੱਕ ਕਮਿਊਨਿਟੀ ਹਾਲ ਜੋ ਕਿ ਕਮੇਟੀ ਵੱਲੋਂ ਬਹੁਤ ਹੀ ਸ਼ਾਨਦਾਰ ਢੰਗ ਨਾਲ ਉਸ ਦਾ ਰਨੋਵੇਸ਼ਨ ਕਰਕੇ ਤਿਆਰ ਕੀਤਾ ਗਿਆ। ਸਾਡੇ ਨਾਲ ਹਨ ਕਮੇਟੀ ਮੈਂਬਰ, ਸੋ ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਇਹ ਕਮੇਟੀ ਹਾਲ ਤੁਸੀਂ ਤਿਆਰ ਕਰਕੇ ਜੋ ਕਿ ਇਸ ਵੇਲੇ ਬਹੁਤ ਹੀ ਸੁੰਦਰ ਦਿਖ ਰਿਹਾ ਹੈ, ਸੋ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਲੋਕਾਂ ਦੀ ਸਹੂਲਤ ਬਾਰੇ ਤੁਸੀਂ ਬਣਾਇਆ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਹਾਲ ਬਾਬਾ ਗਧੀਆ ਸ਼ਿਵ ਮੰਦਿਰ ਦਾ ਬਣਾਇਆ ਗਿਆ ਹੈ, ਇਹ ਜਨਤਾ ਦੀ ਸੇਵਾ ਲਈ ਬਣਾਇਆ ਗਿਆ ਹੈ। ਜਿਸ ਕਿਸੇ ਵੀ ਸੱਜਣ ਨੂੰ ਇਹ ਲੋੜ ਹੋਵੇ, ਉਹ ਸਾਡੇ ਪ੍ਰਧਾਨ ਸਾਹਿਬ ਅਸ਼ੋਕ ਗੁਪਤਾ ਜੀ, ਸਾਡੇ ਸੈਕਟਰੀ ਸਾਹਿਬ ਮਾਨਯੋਗ ਰਕੇਸ਼ ਕਰਵਲ ਜੀ, ਰਾਹੁਲ ਜੀ ਮਿਲ ਸਕਦੇ ਨੇ। ਤੇ ਇਹ ਜਨਤਾ ਲਈ ਬਣਿਆ, ਜਨਤਾ ਦੀ ਸੇਵਾ ਲਈ ਬਣਿਆ ਹੈ।
ਇਸ ਹਾਲ ਦਾ ਤੁਸੀਂ ਕੀ ਮਤਲਬ ਕੋਈ ਕਿਰਾਇਆ ਹੈ ਕਿ ਫ੍ਰੀ ਹੈ ਜਾਂ ਕੀ ਕਹਿਣਾ ਚਾਹੋਗੇ?
ਇਹ ਥੋੜੀ ਸਾਡੇ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਜੇ ਕੋਈ ਮੈਰਿਜ ਫੰਕਸ਼ਨ ਹੈ ਤਾਂ ਉਸ ਲਈ 5100 ਰੁਪਈਆ ਰੱਖਿਆ ਹੈ ਤੇ ਜੇ ਗਮੀ ਦਾ ਕੋਈ ਫੰਕਸ਼ਨ ਹੈ ਤਾਂ ਉਹਦੇ ਲਈ 3100 ਰੁਪਈਆ ਪਲੱਸ 500 ਰੁਪਏ ਸਫਾਈ ਦਾ ਰੱਖਿਆ ਹੈ।
ਜੀ, ਹੋਰ ਕੀ ਮੈਸੇਜ ਦੇਣਾ ਚਾਹੋਗੇ? ਕੋਈ ਨੰਬਰ ਦੇਣਾ ਚਾਹੋਗੇ ਜਿੱਥੇ ਕਿ ਲੋਕੀ ਤੁਹਾਡੇ ਨਾਲ ਕੰਟੈਕਟ ਕਰ ਸਕਣ?
ਸਾਡੇ ਪ੍ਰਧਾਨ ਸਾਹਿਬ ਅਸ਼ੋਕ ਗੁਪਤਾ ਜੀ ਅਤੇ ਸਾਡੇ ਸੈਕਟਰੀ ਸਾਹਿਬ ਰਕੇਸ਼ ਕਰਵਲ ਜੀ, ਜਿਹੜਾ ਨੰਬਰ ਹੈ 9592174587।
ਜੀ।
ਸਾਡੇ ਸੈਕਟਰੀ ਸਾਹਿਬ ਜਨਾਬ ਰਕੇਸ਼ ਕਰਵਲ ਜੀ, ਜਿਹੜਾ 93178 88444 ਨੰਬਰ ਇਹਨਾਂ ਦਾ ਹੈ, ਇਸ ਨੂੰ ਮਿਲ ਸਕਦੇ ਨੇ।